ਮੇਰਾ ਨਾਮ ਹਰਜੀਤ ਸਿੰਘ।
ਇਹ ਕੀ ਵਾਰਦਾਤ ਹੋਈ ਤੁਹਾਡੀ ਦੁਕਾਨ ਤੇ?
ਕੋਈ ਸਵੇਰੇ ਆਪਾਂ ਬੈਠੇ ਆ, ਚਾਹ ਪੀ ਰਹੇ ਆ ਤੇ ਵਾਈਫ ਚਾਹ ਲੈ ਗਿਆ ਉੱਪਰੋਂ ਤੇ ਗੱਲਾਂ ਕਰਨੇ ਆ, ਤੇ ਵੀ ਬਾਹਰੋਂ ਬੇਟਾ ਫੋਨ ਆਇਆ ਰਾਤੀ, ਕਹਿੰਦਾ ਫੋਨ ਆਇਆ ਸੀ ਬਾਹਰੋਂ ਤੇ ਉਹ ਤੁਹਾਡੇ ਪਾਪਾ ਨੰਬਰ ਮੰਗਦੇ, ਤੇ ਮੈਂ ਨੰਬਰ ਦਿੱਤਾ। ਅਜੇ ਆਪਾਂ ਇੰਨੀ ਗੱਲ ਕਰਨ ਦੇ ਆ ਉਹ ਬਾਹਰ ਇੱਕ ਮੁੰਡਾ ਮੋਟਰਸਾਈਕਲ ਤੇ ਆਇਆ। ਮੈਂ ਵੇਖਿਆ ਪਹਿਲਾਂ ਮੁੰਡੇ ਨੂੰ, ਮੈਂ ਖਿਆਲ ਨਹੀਂ ਕੀਤਾ ਵੀ ਆਮ ਲੋਕੀ ਲੰਘ ਸੜਕ ਨਹੀਂ, ਇਹ ਕਿਹੜੀ ਗੱਲ ਆ। ਇੱਥੇ ਮਾੜਾ ਜਿਹਾ ਪੈਰ ਲਾਇਆ, ਦੋ ਗੋਲੀਆਂ ਮਾਰ ਕੇ ਬਸ ਕਹਾਂਗੇ ਸ਼ੀਸ਼ਾ ਸ਼ੀਸ਼ਾ ਟੁੱਟ ਗਿਆ, ਸਾਡਾ ਬਚਾਅ ਹੋ ਗਿਆ, ਗੋਲੀ ਕੋਈ ਵੱਜੀ ਨਹੀਂ।
ਮੂੰਹ ਬੰਨੇ ਸੀ ਜਾਂ?
ਮੂੰਹ ਬੰਨਿਆ ਸੀ ਉਹਨੇ ਸਾਰਾ, ਮੋਟਰਸਾਈਕਲ ਨੰਬਰ ਪਲੇਟ ਕੋਈ ਨਹੀਂ ਹੈਗੀ।
ਕਿਹੜੀ ਸਾਈਡ ਤੋਂ ਆਇਆ, ਕਿੱਥੋਂ ਆਇਆ?
ਆਇਆ ਬਟਾਲੇ ਵਾਲੀ ਸਾਈਡ ਤੋਂ ਆਇਆ ਤੇ ਕਲਾਨੌਰ ਵੱਲ ਨੂੰ ਗਿਆ।
ਕਿੰਨੇ ਕੋਈ ਦੀ ਬਾਤ ਹੈ?
ਇਹ ਸਵੇਰੇ ਨੌ ਵੱਜ ਕੇ ਵੀਹ ਮਿੰਟ ਦੀ।
ਪੁਲਿਸ ਵੀ ਆਈ ਹੋਈ?
ਹਾਂਜੀ।
ਪੁਲਿਸ ਪੁੱਜੇ?
ਆ ਪੁਲਿਸ ਟਾਈਮ ਨਾਲ, ਪੁਲਿਸ ਨੂੰ ਫੋਨ ਕੀਤਾ, ਫਿਰ ਪੁਲਿਸ ਆ ਗਈ ਟਾਈਮ ਦਸ ਮਿੰਟ ਬਾਅਦ।
ਕੋਈ ਤੁਹਾਨੂੰ ਕਾਲ ਕੂਲ ਵੀ ਆਈ ਕੋਈ?
ਨਾ, ਕੋਈ ਇਹੋ ਜਿਹੀ ਗੱਲ, ਕੋਈ ਫਿਰੌਤੀ ਦੀ ਕੋਈ ਗੱਲ ਨਹੀਂ ਹੋਈ, ਫਿਰੌਤੀ ਦਾ ਚਾਂਸ ਹੀ ਕੋਈ ਨਹੀਂ ਹੈਗਾ।
ਕੀ ਤੁਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹੋ?
ਹਾਂਜੀ।
ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਮੰਗ ਕਰਦਾ ਵੀ ਜੇ ਇਹੋ ਜਿਹੇ ਮਤਲਬ ਲੋਕਾਂ ਦਾ ਵੀ ਆਹ ਹਾਲ ਹੋ ਗਿਆ ਤੇ ਫਿਰ ਆਮ ਬੰਦਾ ਕੀ ਕਰੂਗਾ? ਦੇਖੋ, ਸਾਡੀ ਚੌਵੀ ਘੰਟੇ ਸ਼ੋਪ ਉੱਪਰ ਰਹਿੰਦੀ ਹੈ, ਭਾਵੇਂ ਰਾਤ ਬਾਰਾਂ ਵਜੇ ਆ ਕੇ ਫੋਨ ਕਰੇ, ਬੂਹਾ ਖੜਕਾਏ, ਸਿਰਫ ਉੱਠ ਕੇ ਦਵਾਈ ਦੇਈਦੀ ਹੈ। ਬਾਰਾਂ ਵਜੇ ਆਏ, ਦੋ ਵਜੇ, ਕਿ ਦਸ ਵਜੇ ਤੱਕ ਰਹੇ ਦੁਕਾਨ ਖੁੱਲੀ ਹੁੰਦੀ ਹੈ। ਕੋਈ ਨਾ ਨਹੀਂ ਕੀਤੀ ਕਿਸੇ ਨੇ, ਮਤਲਬ ਵੀ ਕੋਈ ਨਹੀਂ। ਬਾਕੀ ਕੀ ਇਹਨਾਂ ਕੋਈ ਲੜਾਈ ਝਗੜਾ ਨਹੀਂ, ਕੋਈ ਲੈਣ ਦੇਣ ਨਹੀਂ, ਕੋਈ ਨਹੀਂ ਕਿਸੇ ਨਾਲ ਕੋਈ ਦੁਸ਼ਮਣੀ ਹੈ ਹੀ ਨਹੀਂ ਕਿ ਪਿੰਡ ਮਤਲਬ ਬਹੁਤ ਵਧੀਆ, ਲੋਕਾਂ ਦਾ ਬੜਾ ਪ੍ਰੇਮ ਪਿਆਰ ਹੈ, ਇਹੋ ਜਿਹੀ ਗੱਲ ਨਹੀਂ ਹੈਗੀ ਕਿ ਇਹਨਾਂ ਲੈਣ ਦੇਣ ਕੋਈ ਨਹੀਂ ਹੈਗਾ ਇਹੋ ਜਿਹਾ।
ਇੱਕ ਗੱਲ ਸੁਣੀ ਜਾ ਰਹੀ ਕਿ ਬੇਟੇ ਨੂੰ ਕੋਈ ਕਾਲ ਆਈ।
ਹਾਂਜੀ, ਬੇਟੇ ਦੇ ਬਾਹਰ ਕਾਲ ਆਈ ਸੀ ਰਾਤ ਡੇਢ ਵਜੇ। ਬੇਟਾ ਮੇਰਾ ਕੈਨੇਡਾ, ਉਹਦੇ ਕੋਲ ਨੰਬਰ ਮੰਗਿਆ ਨਾ, ਆਪਣੇ ਪਾਪਾ ਨੰਬਰ ਦੇ। ਇਹ ਦੱਸੋ ਕੀ ਗੱਲ ਆ? ਉਹ ਵਿਚਾਰਾ ਸੁੱਤਾ ਸੀ, ਸੁੱਤੇ ਨੇ ਮਾੜਾ ਮੋਟਾ ਫੋਨ ਸੁਣਿਆ ਕਿਤੇ ਤੇ ਇਹ ਤੂੰ ਕਿੱਥੇ ਹੋ? ਕਹਿੰਦਾ ਮੈਂ ਬਾਹਰ ਕੈਨੇਡਾ, ਤੇ ਆਪਣੇ ਪਾਪਾ ਨੰਬਰ ਦੇ। ਕਹਿੰਦਾ ਕੀ ਗੱਲ ਹੈ? ਕਹਿੰਦੇ ਜੇ ਭਗਵਾਨਪੁਰੇ ਬੰਦੇ ਬੋਲਦੇ। ਇਹਨਾਂ ਕਿਹਾ ਕਿ ਫੋਨ ਕਰਤਾ, ਬਸ ਮੁੜ ਕੇ ਗੱਲ ਹੀ ਕੋਈ ਨਹੀਂ ਹੋਈ। ਇਹ ਜੋ ਸਵੇਰੇ ਗਾ- ਗੱਲ ਹੋਣ ਡਈ ਆ, ਜੋ ਕੰਮ ਹੋਇਆ, ਸਵੇਰੇ ਬੇਟੇ ਦਾ ਫੋਨ ਆਉਣ ਡਿਆ, ਬੇਟਾ ਦੱਸਣ ਡਿਆ ਸੀ ਪਾਪਾ ਰਾਤੀ ਆਹ ਗੱਲ ਹੋਈ, ਕੋਈ ਗੱਲ ਪੂਰੀ ਨਹੀਂ ਹੋਈ ਤੇ ਵਿੱਚ ਗੋਲੀ ਚੱਲ ਗਈ।
ਕਿੰਨੇ ਫਾਇਰ ਕੀਤੇ?
ਦੋ ਫਾਇਰ ਕੀਤੇ।
ਕੌਣ ਨੇ ਤੇ ਕੀ ਹੋਇਆ? ਇਹ ਜੀ ਮੇਰਾ ਸਾਥੀ ਹੈ ਡਾਕਟਰ ਗੁਰਦਾਸ ਸਿੰਘ ਦਾਲਮ, ਅੱਡੇ 'ਚ ਕੈਮਿਸਟ ਦੀ ਦੁਕਾਨ ਕਰਦਾ ਤੇ ਪਿਛਲੇ ਪੰਜ ਸਾਲਾਂ ਪਿੰਡ ਦੀ ਸਰਪੰਚੀ ਕੀਤੀ। ਬੰਦਾ ਬੜਾ ਵਧੀਆ ਨੇ ਡਿਵੈਲਪਮੈਂਟ ਕੀਤੀ ਹੈ। ਹੁਣ ਪਤਾ ਨਹੀਂ ਕੀ ਭਾਣਾ ਵਰਤਿਆ ਵਾ, ਕੌਣ ਇਹ ਆਇਆ ਵਾ, ਕੀ ਗੱਲਬਾਤ ਹੈ। ਮੈਂ ਪੂਰੇ ਪੁੱਛ ਕੇ ਇਸ ਵੇਲੇ ਹਾਲਾਤ ਵੀ ਉਹਨਾਂ ਨੂੰ ਪੁੱਛਣ ਦੇ, ਪਰ ਮਾੜੀ ਗੱਲ ਹੈ, ਦਿਨ ਦਿਹਾੜੇ ਉੱਥੇ ਪਤਾ ਲੱਗਾ ਵੀ ਵਡਾਲੇ ਬਾਂਗਰ ਵੀ ਕੈਂਪਸ ਨੂੰ ਗੋਲੀ ਮਾਰੀ ਹੈ ਤੇ ਇੱਥੇ ਵੀ ਇਹਨੂੰ ਗੋਲੀ ਮਾਰੀ ਆ ਤੇ ਲਾਅ ਐਂਡ ਆਰਡਰ ਦੀ ਹਾਲਾਤ, ਪੰਜਾਬ ਦਾ ਬੇੜਾ ਗਰਕ ਹੋ ਗਿਆ। ਪਤਾ ਨਹੀਂ ਮਾਨ ਸਾਹਿਬ ਕਿਹੜੀਆਂ ਗੱਲਾਂ 'ਚ ਫਿਰਦੇ ਨੇ, ਕਿਤੇ ਪੈਦੇ ਲਾਉਣ ਫਿਰਨ ਬਾਜ਼ਾਰਾਂ 'ਚ ਫਿਰਨ, ਲੋਕਾਂ ਨੂੰ ਪੁੱਛਣ, ਬਟਾਲੇ ਦੇ ਦੁਕਾਨਦਾਰਾਂ ਦੇ ਅੰਦਰ ਘਰ ਵੜ ਕੇ ਪੁੱਛਣ ਵੀ ਕੀ ਕਿੰਨੀ ਕੁ ਫਿਰੌਤੀ ਦਿੱਤੀ। ਸੋ ਮਾਨ ਸਾਹਿਬ ਨੂੰ ਅਪੀਲ ਹੈ, ਮਾਨ ਸਾਹਿਬ ਜਾਗੋ, ਜੇ ਪੰਜਾਬ ਤੁਹਾਡੇ ਹਵਾਲੇ ਕੀਤਾ ਤੇ ਬਚਾਓ ਇਹਨੂੰ, ਮਰਵਾਓ ਨਾ, ਲੁਟਾਓ ਨਾ। ਤੇ ਰੱਬ ਦੀ ਮਿਹਰ ਹੋਈ ਹੈ, ਯਾਰ ਦਾ ਵੀ ਜਾਨ ਬਚ ਗਈ ਹੈ।
ਇੱਕ ਗੋਲੀ ਦੇ ਪੱਗ ਨਾਲ ਕਹਿ ਕੇ ਚਲੀ ਗਈ?
ਤੇ ਗੋਲੀ ਪੱਗ ਦੇ ਵਿੱਚੋਂ ਸਿਰ ਨੂੰ ਖਹਿ ਕੇ ਚਲੇ ਗਈ ਹੈ। ਉਹਨਾਂ ਨੂੰ ਤਾਂ ਕੋਈ ਕਸਰ ਨਹੀਂ, ਪਰ ਰੱਬ ਹੀ ਹੈ ਬਚਾਤਾ। ਉਹਦੀ ਖੇਡ ਵੱਖਰੀ ਹੈ, ਬਚਾਉਣ ਵਾਲਾ ਵੀ ਤਗੜਾ, ਉਹਨੇ ਬਚਾਤਾ। ਉਹਦੇ ਰੱਬ ਦੇ ਸ਼ੁਕਰ ਆ।
ਗੱਲ ਕੋਈ ਕਿਸੇ ਦੇ ਪੁਲਿਸ ਅਧਿਕਾਰੀ ਨਾਲ ਕੋਈ ਗੱਲਬਾਤ ਹੋਈ?
ਕਿਸੇ ਮੈਂ ਐਸਐਚਓ ਨਾਲ ਗੱਲ ਕੀਤੀ ਸੀ, ਮੈਂ ਕਹਿੰਦਾ ਮੈਂ ਮੌਕੇ ਤੇ ਚੱਲਿਆ ਵਾ ਤੇ ਮੈਂ ਫਿਰ ਉਧਰ ਮੈਂ ਕੱਟ ਲਿਆ ਤੇ ਮੈਂ ਭੱਜ ਕੇ ਇਹਦੇ ਕੋਲ ਹਸਪਤਾਲ ਆ ਗਿਆ ਵਾ।
ਜੀ। ਅਹ ਕੀ ਨਾਮ ਡਾਕਟਰ ਸਾਹਿਬ?
ਡਾਕਟਰ ਗੁਰਲੀਨ।
ਡਾਕਟਰ ਸਾਹਿਬ, ਇੱਕ ਗਨ ਸ਼ਾਟ ਆਇਆ, ਕੀ ਹੈ, ਕਿੰਨੀਆਂ ਗੋਲੀਆਂ ਲੱਗੀ ਤੇ ਕੀ ਹਾਲਾਤ ਹੈ?
ਅਹ ਸਾਡੇ ਕੋਲ ਮਰੀਜ਼ ਆਇਆ ਜੀ ਤਕਰੀਬਨ ਇੱਕ ਪਚਵੰਜਾ ਤੇ ਐਮਰਜੈਂਸੀ ਵਿੱਚ, ਤੇ ਮਰੀਜ਼ ਦਾ ਨਾਮ ਅਹ, ਜੋਗਾ ਸਿੰਘ, ਤੇ ਪੇਸ਼ੈਂਟ ਨੂੰ ਇੱਕ ਗੋਲੀ ਤੇ ਸੱਜੀ ਬਾਂਹ ਤੇ ਮੋਢੇ ਦੇ ਕੋਲ ਹੈਗੀ ਹੈ ਲੱਗੀ, ਤੇ ਇੱਕ ਗੋਲੀ ਅਹ, ਸਿਰ ਦੇ ਬਿਲਕੁਲ ਕੋਲ ਤੋਂ ਨਿਕਲ ਕੇ ਗਈ ਹੈ ਤੇ ਵੀ ਸਿਰ ਤੇ ਜ਼ਖਮ ਹੈਗਾ ਹੈ ਤੇ ਬਲੀਡਿੰਗ ਕਾਫੀ ਹੈ। ਅਸੀਂ ਆਪਣੇ ਵੱਲੋਂ ਸਾਰਾ first aid emergency treatment patient ਨੂੰ ਦੇ ਕੇ ਤੇ ਪੇਸ਼ੈਂਟ ਨੂੰ ਹੁਣ ਅੱਗੇ ਅਹ, ਅੰਮ੍ਰਿਤਸਰ ਰੈਫਰ ਕੀਤਾ ਹੈ ਅਗਲੀ ਅਹ, ਇਲਾਜ ਲਈ।
ਕੀ ਹਾਲਾਤ ਲੱਗਦੇ ਪੇਸ਼ੈਂਟ?
ਦੇਖੋ ਜੀ, ਬਲੀਡਿੰਗ ਤੇ ਕਾਫੀ ਹੋਈ ਹੈ ਪੇਸ਼ੈਂਟ ਨੂੰ, ਤੇ ਆਪਣੇ ਵੱਲੋਂ ਅਸੀਂ ਜੋ ਵੀ ਫਸਟ ਏਡ ਟ੍ਰੀਟਮੈਂਟ ਪੇਸ਼ੈਂਟ ਨੂੰ ਸਟੇਬਲਾਈਜ਼ ਕਰਕੇ ਅੱਗੇ ਭੇਜਿਆ, ਤੇ ਥੋੜਾ ਹਾਲਤ ਸਿੱਖ ਹੀ ਹੈਗੀ ਆ।
ਇਹ ਜਿਹਨਾਂ ਨੂੰ ਜਿਹੜਾ ਕੌਣ ਨੇ, ਕੀ ਨਾਮ ਇਹਨਾਂ ਦਾ?
ਇਹ ਜੋਗਾ ਸਿੰਘ ਸਰਪੰਚ ਸਾਬਕਾ ਦਲ ਕਾਂਗਰਸ ਪਾਰਟੀ ਵੱਲੋਂ ਨੇ।
ਅੱਛਾ ਜੀ, ਕੀ ਇਹਨਾਂ ਦਾ ਕਲੀਨਿਕ ਹੈ ਕਿ ਜਾਂ ਮੈਡੀਕਲ?
ਨਹੀਂ, ਇਹਨਾਂ ਦਾ ਮੈਡੀਕਲ ਸਟੋਰ ਹੈ।
ਅੱਛਾ ਜੀ, ਕੀ ਕਰਦੇ ਤੁਸੀਂ?
ਹਾਂਜੀ। ਇਹ ਇਹ ਜੀ ਹੁਣੇ ਜੇ ਅਸੀਂ ਇਕੱਠੇ ਆਏ ਸੀ ਤੇ ਇਹ ਆਪਣੇ ਕਲੀਨਿਕ ਤੇ ਬਹਿ ਗਏ ਸੀ ਮੈਡੀਕਲ ਸਟੋਰ ਤੇ, ਤੇ ਕੁਝ ਬਟਾਲੇ ਵੱਲੋਂ ਦੋ ਅਣਪਛਾਤੀ ਵਿ- ਵਿਅਕਤੀ ਆਏ ਆ ਬੁਲਟ ਮੋਟਰਸਾਈਕਲ ਤੇ। ਉਹਨਾਂ ਬੁਲਟ ਤੋਂ ਉਤਰਦਿਆਂ ਸਾਰ ਹੀ ਇਹਨਾਂ ਤੇ ਫਾਇਰਿੰਗ ਕਰਤੀ ਹੈ।
ਕਿੰਨੇ ਕਰਾਉਂਡ ਆਏ?
ਕੋਈ ਚਾਰ ਰਾਉਂਡ ਕੀਤੇ ਆ।
ਕਿੰਨੇ ਦੇ ਕਿੰਨੇ ਲੱਗੇ?
ਹੁਣ ਸ਼ਾਇਦ ਇੱਕ ਜਾਂ ਦੋ ਇਹਨਾਂ ਤੇ ਲੱਗ ਗਏ ਆ, ਬਾਕੀ ਜਿਹੜੇ ਇੱਕ ਤੇ ਬਾਂਹ ਤੇ ਆ ਤੇ ਹੁਣ ਬਾਕੀ
ਅਹ ਕਿਸੇ ਨੇ ਕੋਈ ਲਾਗ ਡਾਟ ਜਾਂ ਫਿਰੌਤੀ?
ਨਹੀਂ, ਫਿਰੌਤੀ ਦਾ ਤੇ ਕੋਈ ਚੱਕਰ ਨਹੀਂ। ਲਾਗ ਡਾਟ ਤੁਹਾਨੂੰ ਪਤਾ ਸਰਪੰਚਾਂ ਦੀ ਆਮ ਤੌਰ ਤੇ ਚੱਲਦੀ ਰਹਿੰਦੀ ਆ, ਕੁਝ ਪਾਰਟੀਆਂ ਦੇ ਸੰਬੰਧ ਹੀ ਇਦਾਂ ਦੇ ਹੋ ਗਏ ਤੇ ਬਾਕੀ ਹੁਣ ਗਾਂਹ ਕਾਰਵਾਈ ਹੋਊਗੀ, ਫਿਰ ਪਤਾ ਲੱਗਣਾ ਵੀ ਕੀ ਹਿਸਾਬ ਕਿਤਾਬ ਹੈ।
ਜਦੋਂ ਫਾਇਰ ਹੋਏ ਤੇ ਉੱਥੇ ਦੁਕਾਨ ਤੇ ਕੌਣ ਕੌਣ ਮੌਜੂਦ ਸੀ?
ਉਹ ਦੁਕਾਨ ਤੇ ਇਹ ਇਕੱਲੇ ਸੀ, ਇੱਕ ਇਹਨਾਂ ਦੇ ਨਾਲ ਕੰਪਾਊਂਡਰ ਸੀ, ਉਹ ਅੰਦਰ ਗਿਆ ਸੀ ਤੇ ਇਹਨਾਂ ਦੇ ਫਾਇਰ ਹੋ ਗਏ ਤੇ ਉਹ ਉਸੇ ਵੇਲੇ ਨਿਕਲ ਗਏ ਆ। ਉਸੇ ਵੇਲੇ ਅਸੀਂ ਤੇ ਬਟਾਲੇ ਸੀ, ਬਟਾਲੇ ਆ ਕੇ ਟਾਈਮ ਫਿਰ ਪੁੱਜਿਆ ਵੀ ਗੱਡੀ ਤੇ ਪਾ ਕੇ ਤੇ ਬਟਾਲੇ ਨੂੰ ਲੈਂਦੇ।
ਸਰ, ਕੀ ਕੈਮਰਾ ਵੀ ਸੀਸੀਟੀਵੀ?
ਸੀਸੀਟੀਵੀ ਕੈਮਰੇ ਹੈਗੇ ਆ ਉੱਥੇ, ਪਰ ਫਿਲਹਾਲ ਤਾਂ ਹੁਣ ਸੀਸੀਟੀਵੀ ਕੈਮਰੇ ਪੁਲਿਸ।